ਅੱਜ ਜਿਹੜੀ ਕਾਂਗਰਸ ਦੀ ਮੀਟਿੰਗ ਸੀ, ਸੋ ਜਿਹੜਾ ਰੇੜਕਾ ਬਰਕਰਾਰ ਸੀਗਾ ਕਿ ਜਿਹੜਾ ਹੈਗਾ ਧਰਮਵੀਰ ਗਾਂਧੀ ਦੀ ਟਿਕਟ ਤੋਂ ਬਾਅਦ ਜੀ।
ਦੇਖੋ, ਰੇੜਕਾ ਹਰ ਵਿਅਕਤੀ ਦਾ ਹੱਕ ਬਣਦਾ ਹੈ ਔਰ ਜਿਸ ਪ੍ਰਕਾਰ ਇਹਨਾਂ ਪਰਿਵਾਰਾਂ ਨੇ, ਸਰਦਾਰ ਲਾਲ ਸਿੰਘ ਜੀ ਦੇ ਪਰਿਵਾਰ ਨੇ, ਸਰਦਾਰ ਹਰਦਿਆਲ ਕੰਬੋਜ ਜੀ ਦੇ ਪਰਿਵਾਰ ਦਾ ਬਹੁਤ ਵੱਡਾ, ਮੈਂ ਸਮਝਦਾ, ਯੋਗਦਾਨ ਹੈ ਪੰਜਾਬ ਦੇ ਵਿੱਚ, ਨਾ ਕੇਵਲ ਪਟਿਆਲੇ ਦੇ ਵਿੱਚ, ਪੰਜਾਬ ਦੇ ਵਿੱਚ। ਬਿਲਕੁਲ ਉਹਨਾਂ ਦਾ ਗੁੱਸਾ ਜਾਇਜ਼ ਹੈਗਾ। ਅੱਜ ਬਹੁਤ ਸਾਰੇ ਲੋਕ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਆਏ ਇੱਕ ਛੋਟੇ ਜਿਹੇ ਸੁਨੇਹੇ ਤੇ, ਪਰ ਅੰਤਿਮ ਫੈਸਲਾ ਉਹਨਾਂ ਨੇ ਕਿਹਾ ਜੋ ਹਾਈ ਕਮਾਂਡ ਨੇ ਕਰ ਲਿਆ, ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਵਾਸਤੇ, ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਵਾਸਤੇ ਸਾਰਿਆਂ ਨੇ ਇਹ ਕਿਹਾ ਕਿ ਆ ਸਾਡਾ ਗਿਲਵਾ ਹੈ, ਗਿਲਾ ਆ, ਸ਼ਿਕਵਾ ਹੈ, ਹੱਕ ਸਾਡਾ ਬਣਦਾ ਸੀ, ਇਸ ਗੱਲ 'ਚ ਕੋਈ ਦੋ ਰਾਏ ਨਹੀਂ।
ਥੋੜਾ ਨੀਚੇ ਕਰ ਲੈ ਯਾਰ, ਲਿਵਿੰਗ ਇੰਡੀਆ ਨੀਚੇ ਕਰ ਲੈ, ਲਿਵਿੰਗ ਇੰਡੀਆ ਨੀਚੇ ਕਰ ਲੈ ਯਾਰ, ਕਰਨ ਨੀਚੇ ਕਰ ਲੈ, ਕਰਨ ਨੀਚੇ ਕਰ ਲੈ ਆਈਡੀ। ਬਹੁਤ ਨੀਚੇ ਯਾਰ,
ਲੇਕਿਨ ਜੋ ਫੈਸਲਾ ਲਿਆ ਹਾਈ ਕਮਾਂਡ ਨੇ, ਅਸੀਂ ਉਹਦੇ ਤੇ ਫੁੱਲ ਚੜਾਉਣੇ ਹੈ ਔਰ ਅਸੀਂ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਦਾ ਜਿਹੜਾ ਉਮੀਦਵਾਰ ਹੈ, ਉਹਨੂੰ ਦੱਬ ਕੇ ਵੋਟਾਂ ਪਾ ਕੇ ਜਿਤਾਉਣ ਦਾ ਕੰਮ ਕਰਾਂਗੇ।
ਵੜਿੰਗ ਸਾਹਿਬ, ਵਰਕਰਾਂ ਨੂੰ ਕਿਵੇਂ ਭਰੋਸਾ ਦਿਵਾਓਗੇ? ਕਿਉਂਕਿ ਜਿਸ ਤਰੀਕੇ ਨਾਲ ਧਰਮਵੀਰ ਗਾਂਧੀ ਕਹਿ ਰਹੇ ਨੇ, ਨਾ ਤੇ ਮੈਂ ਥਾਣੇ 'ਚ ਜਾਊਂਗਾ, ਨਾ ਮੈਂ ਵਰਕਰਾਂ ਨਾਲ ਕਰੂੰਗਾ।
ਦੇਖੋ, ਮੇਰੀ ਇਹ ਬੇਨਤੀ ਹੈ, ਵਰਕਰ ਅੱਜ ਤੁਸੀਂ ਦੇਖਿਆ ਹੋਣਾ ਜਿਸ ਪ੍ਰਕਾਰ ਵਰਕਰ ਆਏ, ਵਰਕਰਾਂ ਨੂੰ ਭਰੋਸਾ ਹੈ ਸਰਦਾਰ ਲਾਲ ਸਿੰਘ ਜੀ, ਵਰਕਰਾਂ ਨੂੰ ਭਰੋਸਾ ਹੈ ਸਰਦਾਰ ਹਰਦਿਆਲ ਕੰਬੋਜ, ਵਰਕਰਾਂ ਨੂੰ ਭਰੋਸਾ ਹੈ ਰਜਿੰਦਰ ਸਿੰਘ ਜੀ, ਵਰਕਰਾਂ ਨੂੰ ਭਰੋਸਾ ਹੈ ਭਰੋਸਾ ਹੈ ਗੁਰਸ਼ਰਨ ਰੰਧਾਵਾ ਚ, ਨਿਰਮਲ ਸਿੰਘ ਸ਼ਤਰਾਣਾ ਚ। ਸਾਡੇ ਜਿਹੜੇ ਲੋਕਲ ਲੀਡਰ ਬੈਠੇ ਨੇ, ਜਿਨ੍ਹਾਂ ਨੇ ਚਾਲੀ ਚਾਲੀ ਸਾਲ ਆਪਦੇ ਲੋਕਾਂ ਦੀ ਬਾਂਹ ਫੜ ਕੇ ਥਾਣਿਆਂ 'ਚ ਖੜੇ ਨੇ, ਮੈਨੂੰ ਨਹੀਂ ਲੱਗਦਾ ਕਿ ਕਿਸੇ ਵਰਕਰ ਨੂੰ ਰਾਜੇ ਵੜਿੰਗ ਕੋਲੇ ਆਉਣ ਦੀ ਲੋੜ ਪੈਣੀ ਹੈ। ਉਹ ਸਰਦਾਰ ਲਾਲ ਸਿੰਘ ਜੀ ਨੇ ਜਿਵੇਂ ਪੰਜਾਹ ਸਾਲਾਂ ਦੇ ਬੰਦੇ ਸੰਭਾਲੇ ਆ, ਹਰਦਿਆਲ ਜੀ ਨੇ ਸੰਭਾਲੇ ਆ, ਮੈਨੂੰ ਨਹੀਂ ਲੱਗਦਾ ਕਿਸੇ ਪ੍ਰਕਾਰ ਦੀ ਕਿਸੇ ਵਰਕਰ ਨੂੰ ਦਿੱਕਤ ਆਏਗੀ।
ਧਰਮਜੀਤ ਕੌਰ ਚੌਧਰੀ ਸ਼ਾਮਲ ਹੋਏ ਨੇ ਜੀ।
ਵਰਕਰ ਨੇ, ਵੋਟਰ ਨੇ, ਅਸੀਂ ਵੋਟ ਨਹੀਂ ਪਾਵਾਂਗੇ ਵੋਟਾਂ ਤੋਂ ਬਿਨਾਂ ਕਿਵੇਂ ਦੇਵਾਂਗੇ ਆਪਾਂ?
ਵੜਿੰਗ ਸਾਹਿਬ, ਵੜਿੰਗ ਸਾਹਿਬ, ਕਰਮਜੀਤ ਕੌਰ ਚੌਧਰੀ ਸ਼ਾਮਲ ਹੋਏ ਜੀ।
ਸਰ, ਇੱਕ ਮਿੰਟ, ਧਰਮਵੀਰ ਗਾਂਧੀ ਦੇ ਪ੍ਰਚਾਰ ਤੇ ਇਹ ਸਾਰੇ ਜਿਹੜੇ ਹੈਗੇ ਆ ਜਾਣਗੇ ਜੀ ਹੁਣ?
ਵੜਿੰਗ ਸਾਹਿਬ,
ਹੰਡਰਡ ਪਰਸੈਂਟ ਜਾਣਗੇ।
ਜੀ, ਕਦ ਤੋਂ
ਜਦੋਂ
ਵੜਿੰਗ ਸਾਹਿਬ,
ਸ਼ੁਰੂ ਕਰਨਗੇ
ਜੇ ਨਾ ਜਾਣਾ ਹੁੰਦਾ ਤਾਂ ਫਿਰ ਕਾਂਗਰਸ ਦਾ ਝੰਡਾ ਥੋੜੀ ਲਾਉਣਾ ਸੀ।
ਵੜਿੰਗ ਸਾਹਿਬ, ਟਕਸਾਲੀ ਕਾਂਗਰਸੀ
ਇਹ ਇਹਨਾਂ ਦੇ ਖੂਨ 'ਚ ਕਾਂਗਰਸ ਹੈ।
ਜੀ?
ਕੋਈ ਇੱਧਰ ਉੱਧਰ ਹੋ ਸਕਦਾ, ਲੇਕਿਨ ਇਹ ਪਰਿਵਾਰ ਨਹੀਂ ਇੱਧਰ ਉੱਧਰ ਹੋ ਸਕਦਾ।
ਕਰਮਜੀਤ ਕੌਰ ਚੌਧਰੀ ਸ਼ਾਮਲ ਹੋ ਗਏ ਜੀ ਭਾਜਪਾ ਦੇ ਵਿੱਚ, ਟਕਸਾਲੀ ਕਾਂਗਰਸੀ ਦੇ ਬੜਾ ਪੁਰਾਣਾ ਪਰਿਵਾਰ।
ਸੋ ਮੈਨੂੰ ਲੱਗਦਾ ਕਿ ਦੇਖੋ, ਹਰ ਵਿਅਕਤੀ ਨੂੰ ਹੁੰਦਾ, ਉਹਨਾਂ ਨੂੰ ਟਿਕਟ ਨਹੀਂ ਮਿਲੀ, ਇਸ ਕਰਕੇ ਸ਼ਾਇਦ ਉਹਨਾਂ ਨੇ ਪਾਰਟੀ ਛੱਡਤੀ। ਪਾਰਟੀ ਨੇ ਪਿਛਲੀ ਵਾਰੀ ਉਹਨਾਂ ਨੂੰ ਟਿਕਟ ਦਿੱਤੀ ਸੀ। ਮੈਂ ਤਾਂ ਲੋਕਾਂ ਨੂੰ ਇਹੀ ਕਰੂੰਗਾ, ਕਹੂੰਗਾ, ਸਹਿਣਸ਼ੀਲਤਾ ਬਰਕਰਾਰ ਰੱਖੋ, ਸਹਿਜ ਪੱਕੇ ਸੋ ਮੀਠਾ ਹੋਏ। ਸਾਨੂੰ ਤਕੜੇ ਹੋ ਕੇ ਆਪਦੇ ਆਪਦੇ ਘਰੇ ਪਹਿਰਾ ਦੇਣਾ ਚਾਹੀਦਾ ਹੈ ਔਰ ਮੈਨੂੰ ਲੱਗਦਾ ਅੱਜ ਨਹੀਂ ਤਾਂ ਕੱਲ ਉਸ ਗੱਲ ਦੀ ਜਨਤਾ ਪਹਿਚਾਣ ਕਰਦੀ ਹੈ। ਇਹ ਐਮਪੀ ਬਣਨਾ, ਐਮਐਲਏ ਬਣਨਾ ਛੋਟੀ ਗੱਲ ਹੈ, ਲੀਡਰ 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 ਬਣਨਾ ਬਹੁਤ ਔਖੀ ਗੱਲ ਹੈ।
ਸਰ, ਪ੍ਰਧਾਨ ਮੰਤਰੀ ਪ੍ਰਧਾਨ ਮੰਤਰੀ ਦਾ ਇੱਕ ਨਵਾਂ ਬਿਆਨ ਆਇਆ ਜੀ।
ਭਾਈ, ਮੇਰੀ ਬੇਨਤੀ ਹੈ, ਗਲਤ ਸਵਾਲ ਜ਼ਿਆਦੇ ਨਾ ਪੁੱਛੋ, ਫਿਰ ਮੈਂ ਕੁਝ ਹੋਰ ਕਹੂੰਗਾ। ਇਹ ਭਰੋਸਾ ਤੁਹਾਡੇ ਮੇਰੇ ਨਾਲ ਬੈਠੇ ਨੇ, ਮਗਰ ਰਾਹੁਲ ਸਾਰੇ ਇਕੱਠੇ, ਰਾਹੁਲ ਗਾਂਧੀ ਦੀ ਫੋਟੋ ਹੈ ਤੇ ਹੁਣ ਕੀ ਭਰੋਸਾ ਚਾਹੀਦਾ? ਉਹਨਾਂ ਨੇ ਕਿਹਾ ਕਿ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਵਾਸਤੇ ਅਸੀਂ ਇਕੱਠੇ ਹਾਂ।
ਸੁਰੇਸ਼ ਚੌਧਰੀ ਹੈ, ਮੈਂ ਰਾਜਪੁਰ ਰਹਿਣ ਵਾਲਾ। ਇਹ ਜਿਹੜੀ ਕਾਂਗਰਸ ਪਾਰਟੀ ਹੈ, ਅਸੀਂ ਸ਼ੁਰੂ ਜੁੜੇ ਹੋਏ ਨਾਲ ਇਹਨਾਂ ਦੇ। ਇਹਨਾਂ ਨੇ ਵਰਕਰਾਂ ਨਾਲ ਸਲਾਹ ਨਾ ਕਰਕੇ ਦਿੱਤੀ ਹੈ, ਟਿਕਟ ਪਾਰਟੀ ਦਾ ਬੰਦਾ ਲਿਆ ਕੇ ਸਾਡੀ ਸੀਟ ਤੇ ਬਿਠਾ ਦਿਆ। ਇਹਨਾਂ ਦਾ ਬਾਪ ਦੇ ਨੌਕਰ ਆਈ।
ਸਰ, ਕਿਸ ਤਰ੍ਹਾਂ ਦੇਖਦੇ ਹੋ ਰਾਜਾ ਵੜਿੰਗ ਰਾਜਾ ਵੜਿੰਗ
ਰਾਜਾ ਵੜਿੰਗ ਮੁਰਦਾਬਾਦ! ਮੁਰਦਾਬਾਦ! ਅਸੀਂ ਕਾਂਗਰਸ ਪਾਰਟੀ ਦੇ ਵਫਾਦਾਰ ਸਿਪਾਹੀ ਆ।
ਜੋ ਰਾਜਾ ਵੜਿੰਗ ਤੁਹਾਡੇ ਪ੍ਰਧਾਨ ਨੇ ਪੰਜਾਬ
ਕਦਾ ਪ੍ਰਧਾਨ ਹੈ ਉਹ? ਕਦਾ ਪ੍ਰਧਾਨ ਹੈ? ਵਰਕਰਾਂ ਨੂੰ ਸਲਾਹ ਕਰਿਆ ਤੇ ਤੇ ਟਿਕਟ ਪਾਰਟੀ ਦਾ ਬੰਦਾ ਲਿਆ ਕੇ ਸਾਡੀ ਸੀਟ ਤੇ ਬਿਠਾ ਦਿਆ।
ਉਹ ਤਾਂ ਕਹਿੰਦੇ ਡਾਕਟਰ ਗਾਂਧੀ ਨੂੰ ਵੋਟ ਪਾਓ।
ਹਾਂ, ਨਹੀਂ ਪਾਉਂਦੇ, ਨਹੀਂ ਪਾਉਂਦੇ। ਸਾਨੂੰ ਕਿਆ ਲੋੜ ਹੈ?
ਪਾਰਟੀ ਦਾ ਹੀ ਵਫਾਦਾਰ ਨਹੀਂ ਹੈਗਾ।
ਅਸੀਂ ਕਿਸੇ ਅਸੀਂ ਕਿਸੇ ਦੇ ਨੌਕਰ ਆ, ਅਸੀਂ ਕਿਸੇ ਦੇ ਨੌਕਰ ਨਹੀਂ ਆ, ਅਸੀਂ ਕਿਸੇ ਦੇ ਨੌਕਰ ਨਹੀਂ ਆ।
ਅੱਜ ਇੱਥੇ ਮੀਟਿੰਗ ਅੱਜ ਇੱਥੇ ਅੱਜ ਇੱਥੇ ਮੀਟਿੰਗ ਰੱਖੀ ਗਈ ਸੀ ਵੀ ਰਾਜਾ ਵੜਿੰਗ ਸਾਹਿਬ ਨੂੰ ਤਾਂ ਬੁਲਾਇਆ ਸੀਗਾ ਵੀ ਤੁਸੀਂ ਸੋਚ ਵਿਚਾਰ ਕਰੋ ਵੀ ਇੰਨਾ ਇਕੱਠ ਤਾਂ ਹੀ ਕਰਿਆ ਸੀਗਾ ਵੀ ਇਹ ਟਿਕਟ ਤੇ ਵਿਚਾਰ ਕੀਤੀ ਜਾਵੇ, ਵੀ ਇਹ ਇੱਕ ਮਿੰਟ, ਵੀ ਇਹ ਟਿਕਟ ਤੇ ਵਿਚਾਰ ਕੀਤੀ ਜਾਵੇ।
ਅਸੀਂ ਘਰ ਬੈਠ ਦਾਂਗੇ।
ਰਾਜਾ ਵੜਿੰਗ ਜੀ ਨੂੰ ਤਾਂ ਹੀ ਬੁਲਾਇਆ ਗਿਆ ਸੀ। ਜਿਹੜੇ ਡਾਕਟਰ ਧਰਮਵੀਰ ਗਾਂਧੀ ਨੇ, ਉਹਨਾਂ ਨੂੰ ਪਹਿਲਾਂ ਆਮ ਆਦਮੀ ਪਾਰਟੀ ਨੇ ਜਿਤਾਇਆ ਸੀ, ਅਸੀਂ ਵੀ ਪਾਈਆਂ ਸੀ ਵੋਟਾਂ ਉਸ ਟਾਈਮ ਤੇ। ਉਦੋਂ ਬਾਅਦ ਸਾਡੇ ਦੀ ਪਰਚੇ ਦਰਜ ਕਰਾਏ ਉਹਨਾਂ ਨੇ। ਧਰਮਵੀਰ ਗਾਂਧੀ ਡੇਢ ਸਾਲ ਨਹੀਂ ਰਹੇ। ਦੇਖੋ, ਉਹ ਬੰਦਾ ਪੰਜ ਸਾਲ ਗਾਇਬ ਰਿਹਾ ਜੀ। ਉਸ ਤੋਂ ਬਾਅਦ ਹੁਣ ਉਹਨੇ ਟਿਕਟ ਲੈ ਲਈ। ਟਿਕਟ ਲੈਣ ਤੋਂ ਬਾਅਦ ਉਹ ਮੈਂ ਗਾਰੰਟੀ ਦਿੰਦਾ, ਉਹ ਬੀਜੇਪੀ ਚ ਜਾਊਗਾ ਜੇ ਜਿੱਤ ਵੀ ਗਿਆ।
ਬੀਜੇਪੀ ਚ ਜਾਊਗਾ, ਸਹੀ ਗੱਲ ਹੈ।
ਪਹਿਲੇ ਨੰਬਰ ਤੇ ਤਾਂ ਪਹਿ- ਪਹਿਲੇ ਨੰਬਰ ਤੇ ਤਾਂ ਉਹ ਜਿੱਤਦਾ ਨਹੀਂ ਹੈਗਾ। ਇਹ ਤਾਂ ਜਿਹੜੀ ਅੱਜ ਸੀਟ ਹੈ, ਇੱਕ ਮਿੰਟ, ਮੇਰਾ ਪਿੰਡ ਕਕਰਾਲਾ ਭਾਈ ਕਾ ਪਿੰਡ ਆ, ਹਲਕਾ ਸਤਰਾਣੇ ਤੋਂ ਮੈਂ ਹਰਦਿਆਲ ਸਿੰਘ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਿਆ। ਅਸੀਂ ਕੋਈ ਕਾਂਗਰਸ ਪਾਰਟੀ ਨਾਲ ਨਹੀਂ ਖੜੇ, ਅਸੀਂ ਹਰਦਿਆਲ ਸਿੰਘ ਕੰਬੋਜ ਜੀ ਨਾਲ ਖੜਿਆ।
ਸਰਦਾਰ ਹਰਦਿਆਲ ਸਿੰਘ ਕੰਬੋਜ ਜਿੰਦਾਬਾਦ!
ਜੇ ਇਹ ਜੇ ਇਹ
ਸਰਦਾਰ ਹਰਦਿਆਲ ਸਿੰਘ ਕੰਬੋਜ।
ਜੇ ਇਹ ਹਰਦਿਆਲ ਸਿੰਘ ਕੰਬੋਜ ਜੀ ਨੂੰ ਟਿਕਟ ਦਿੰਦੇ ਨੇ ਤਾਂ ਸੌ ਪਰਸੈਂਟ ਗਾਰੰਟੀ ਦਿੰਦੇ, ਜਿੱਤ ਕੇ ਝੋਲੀ ਚ ਪਾਵਾਂਗੇ।
ਦਿਆਲ ਸਿੰਘ ਜੀ ਕੰਬੋਜ ਦੀ ਅਗਵਾਈ ਵੀ ਸੀਗੀ। ਜਿਹੜੇ ਟਕਸਾਲੀ ਕਾਂਗਰਸੀ ਵਰਕਰ ਅਹੁਦੇਦਾਰ ਨੇ, ਪਟਿਆਲਾ ਜ਼ਿਲ੍ਹਾ ਦੇ ਨੌ ਹਲਕਿਆਂ ਦੇ ਹਲਕਿਆਂ ਦੇ ਹਜ਼ਾਰਾਂ ਜਿਹੜਾ ਹੈਗਾ ਉੱਥੇ ਵਰਕਰ ਪਹੁੰਚਿਆ ਸੀਗਾ। ਉਹ ਇੱਕ ਚੀਜ਼ ਨੂੰ ਲੈ ਕੇ ਪਹੁੰਚਿਆ ਸੀਗਾ, ਰਾਜਾ ਵੜਿੰਗ ਜੀ ਨੂੰ ਉਹਨਾਂ ਨੇ ਇਹੀ ਗੱਲ ਕਰਨੀ ਸੀ ਕਿ ਜਿਹੜੀ ਕਾਂਗਰਸ ਜਿਹੜੀ ਭਰਾਪਾ ਆਪਣਾ ਪਟਿਆਲਾ ਦੀ ਲੋਕ ਸਭਾ ਦੀ ਟਿਕਟ ਸੀਗੀ, ਉਹ ਕਿਸੇ ਟਕਸਾਲੀ ਕਾਂਗਰਸੀ ਨੂੰ ਦਿੱਤੀ ਜਾਵੇ। ਲੇਕਿਨ ਅਜਿਹਾ ਨਹੀਂ ਹੋਇਆ, ਜਿਸ ਕਰਕੇ ਕਾਂਗਰਸ ਦੇ ਜਿਹੜੇ ਵਰਕਰ ਨੇ ਉਹਨਾਂ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ। ਉਹਨਾਂ ਦੀ ਇਹੀ ਮੰਗ ਹੋਈ, ਹੁਣ ਵੀ ਮੰਗ ਹੈ ਕਿ ਜਿਹੜੀ ਇਹ ਟਿਕਟ ਤੇ ਵਿਚਾਰ ਕੀਤਾ ਜਾਵੇ, ਧਰਮਵੀਰ ਗਾਂਧੀ ਦੀ ਜਗ੍ਹਾ ਟਿਕਟ ਜਿਹੜੀ ਹੈਗੀ ਕਿਸੇ ਟਕਸਾਲੀ ਆਗੂ, ਜਿਵੇਂ ਸਾਡੇ ਹਰਦਿਆਲ ਸਿੰਘ ਕੰਬੋਜ ਜੀ ਪਹਿਲੇ ਨੰਬਰ ਤੇ, ਲਾਲ ਸਿੰਘ ਜੀ ਹੋ ਗਏ ਔਰ ਰੰਧਾਵਾ ਮੈਡਮ ਹੋ ਗਈ ਤੇ ਆਪਣਾ ਜਿਨ੍ਹਾਂ ਨੇ ਅਪਲਾਈ ਕੀਤਾ ਸੀਗਾ ਡੇਰਾ ਬੱਸੀ ਤੋਂ ਇੱਕ ਅਮਿਤ ਮਹਿਰਾ, ਉਹਨਾਂ ਨੂੰ ਜਿਹੜੀ ਹੈਗੀ ਹੈ ਟਿਕਟ ਦਿੱਤੀ ਜਾਵੇ। ਸਾਨੂੰ ਇਹ ਵਿਸ਼ਵਾਸ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ, ਕਿਉਂਕਿ ਸੁਲਝੇ ਹੋਏ ਨੇ ਉਹ, ਕਾਂਗਰਸ ਪਾਰਟੀ ਨੂੰ ਉੱਪਰ ਚੁੱਕ ਰਹੇ ਨੇ ਉਹ। ਸਾਨੂੰ ਵਿਸ਼ਵਾਸ ਹੈ ਕਿ ਉਹ ਅੱਠ ਤਰੀਕ ਤੱਕ, ਜਦ ਤੱਕ ਇਹ ਫਾਰਮ ਨਹੀਂ ਭਰੇ ਜਾਂਦੇ ਐਮਪੀ ਜਿਹੜੇ ਉਮੀਦਵਾਰ ਨੇ, ਉਸ ਤੋਂ ਪਹਿਲਾਂ ਕੁਝ ਵਿਚਾਰ ਕਰਕੇ ਸਾਡੇ ਹਰਦਿਆਲ ਸਿੰਘ ਕੰਬੋਜ ਨੂੰ ਟਿਕਟ ਮਿਲ ਸਕਦੀ ਹੈ।